ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਸਾਡੀ ਜਿਹੜੀ ਰਾਉਂਡ ਗਲਾਸ ਫਾਊਂਡੇਸ਼ਨ ਪਿੰਡਾਂ ਦੇ ਯੂਥ ਨਾਲ ਮਿਲ ਕੇ ਲਗਾਤਾਰ ਲਾਸਟ 6-7 ਸਾਲਾਂ ਤੋਂ ਪਲਾਂਟਿੰਗ ਦਾ ਕੰਮ ਕਰਦੀ ਆਉਂਦੀ ਆ। ਅੱਜ ਅਸੀਂ ਦਫ਼ਤਰੀਵਾਲਾ ਪਿੰਡ ਪਹੁੰਚੇ ਹਾਂ ਤੇ ਪਾਤੜਾਂ ਬਲਾਕ, ਜ਼ਿਲ੍ਹਾ ਪਟਿਆਲਾ ਪੈਂਦਾ। ਇਹ ਯੂਥ ਕਲੱਬ ਦਾ ਬਹੁਤ ਹੀ ਵੱਡਾ ਇੱਕ ਮਿਹਨਤ ਹੈਗੀ ਇੱਥੇ ਮੁੰਡਿਆਂ ਦੀ। ਇਹ ਸਾਡੇ ਨਾਲ ਯੂਥ ਕਲੱਬ ਦੇ ਮੈਂਬਰ ਖੜ੍ਹੇ ਆ। ਤਾਂ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਹੈਗਾ, ਪ੍ਰਸ਼ਾਸਨ ਦਾ ਮਨਰੇਗਾ ਵੱਲੋਂ ਬੜਾ ਸਪੋਰਟ ਹੈਗਾ। ਉਹਨਾਂ ਨੇ ਜਿਹੜੀ ਮਨਰੇਗਾ ਦਾ ਸਟਾਫ ਵੀ ਸਾਡੇ ਨਾਲ ਇੱਥੇ ਪਾਲਣ ਵਾਸਤੇ। ਦੇਖੋ, ਮੇਨ ਇੱਥੇ ਗੱਲ ਆਉਂਦੀ ਹੈ ਬੂਟੇ ਨੂੰ ਪਾਲਣ ਦੀ, ਤੇ ਲਾਉਣ ਨੂੰ ਤਾਂ ਹਰ ਕੋਈ ਲਾ ਲੈਂਦਾ, ਪਰ ਅੱਗੇ ਉਹਦੀ ਮੇਨਟੇਨੈਂਸ ਜਿਹੜੀ ਹੈਗੀ ਉਹ ਬਹੁਤ ਜ਼ਰੂਰੀ ਹੈ। ਮੁੰਡਿਆਂ ਨੇ ਪੂਰੀ ਮਿਹਨਤ ਨਾਲ ਇੱਥੇ ਸਾਰਾ ਕੰਮ ਕੀਤਾ ਤੇ ਇਹਨਾਂ ਨੇ ਅੱਗੇ ਪਾਲਣਗੇ ਵੀ ਤੇ ਮਨਰੇਗਾ ਦਾ ਸਪੋਰਟ ਵੀ ਹੈਗਾ। ਇਸ ਲਈ ਅਸੀਂ ਸਾਡੀ ਰਾਉਂਡ ਗਲਾਸ ਫਾਊਂਡੇਸ਼ਨ ਨੂੰ ਬੜਾ ਧੰਨਵਾਦ ਕਰਦੇ ਹਾਂ ਇਹਨਾਂ ਦਾ, ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਆਪਦੇ ਪੰਜਾਬ ਨੂੰ ਹਰਾ ਭਰਾ ਕਰਨ ਲਈ। ਤੇ ਸਾਡੇ ਨਾਲ ਇੱਕ ਗ੍ਰੀਨ ਘੱਗਾ ਦੀ ਟੀਮ ਵੀ ਹੈਗੀ ਆ ਤੇ ਘੱਗੇ ਵਾਲੇ ਵੀ ਕਾਫੀ ਐਕਟਿਵ ਇਹਨਾਂ ਦਾ। ਸਾਡੀ ਘੱਗੇ ਨਰਸਰੀ ਵੀ 3 ਕਿੱਲੇ ਹੈਗੀ ਆ। ਇਹ ਮੁੰਡੇ ਕਾਫੀ ਮਿਹਨਤੀ ਆ, ਇਹਨਾਂ ਨਾਲ ਵੀ ਲੱਗ ਕੇ ਇਹ ਜੁੜ ਕੇ ਇਕੱਠੇ ਕਾਰਜ ਕਰਦੇ ਆਉਂਦੇ ਲੰਬੇ ਸਮੇਂ ਤੋਂ। ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਬਾਕੀ ਜੋ ਵੀ ਕਿਸੇ ਚੀਜ਼ ਦੀ ਲੋੜ ਸਾਨੂੰ ਇਸ ਕਲੱਬ ਨੂੰ ਪੈਂਦੀ ਹੈ, ਯੂਥ ਕਲੱਬ ਨੂੰ, ਅਸੀਂ ਨਾਲ ਖੜ੍ਹੇ ਹਾਂ ਇਹਨਾਂ ਦੇ। ਧੰਨਵਾਦ ਸਰ। ਮੈਂ ਹੁਣ ਕਲੱਬ ਮੈਂਬਰਾਂ ਨੂੰ ਕਹਾਂਗਾ ਸਾਡੇ ਨਾਲ ਦੋ ਸ਼ਬਦ ਸਾਂਝੇ ਕਰਨਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਆਪਾਂ ਜਾਣਦੇ ਹਾਂ ਵੀ ਵਾਤਾਵਰਨ ਨੂੰ ਬਚਾਉਣ ਲਈ ਅੱਜ ਜਿਹੜੇ ਰੁੱਖ ਨੇ ਬਹੁਤ ਜ਼ਰੂਰੀ ਨੇ। ਇਸੇ ਉਪਰਾਲੇ ਤਹਿਤ ਅਸੀਂ ਕਲੱਬ ਦੇ ਨੁਮਾਇੰਦਿਆਂ ਨੇ ਰਾਉਂਡ ਗਲਾਸ ਫਾਊਂਡੇਸ਼ਨ ਨਾਲ ਸੰਪਰਕ ਕਰਿਆ ਸੀਗਾ ਵੀ ਸਾਨੂੰ ਬੂਟਿਆਂ ਦੀ ਲੋੜ ਹੈ, ਤੇ ਸਾਡੀ ਛੋਟੀ ਜਿਹੀ ਅਪੀਲ ਤੇ ਰਾਉਂਡ ਗਲਾਸ ਫਾਊਂਡੇਸ਼ਨ ਨੇ ਫੁੱਲ ਲਾਏ ਨੇ ਤੇ ਅੱਜ ਸਾਡੇ ਦਰਮਿਆਨ ਪਹੁੰਚੇ ਨੇ ਰਾਉਂਡ ਗਲਾਸ ਫਾਊਂਡੇਸ਼ਨ ਦੇ ਮੈਂਬਰ, ਉਹਨਾਂ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਬਹੁਤ ਜ਼ਿਆਦਾ। Thank you sir.
ਤੇ ਬਾਕੀ ਇੱਥੇ ਜੰਗਲ ਲੱਗ ਰਿਹਾ ਹੈਗਾ, ਜਿਵੇਂ ਅਸੀਂ ਛੋਟੀਆਂ ਝਿੜੀਆਂ ਸਾਡੇ ਪੰਜਾਬ 'ਚ ਕਿਸੇ ਕੋਈ ਇਲਾਕੇ 'ਚ ਉਹਨੂੰ ਵਣ ਬੋਲ ਦਿੰਦੇ ਆ, ਕੋਈ ਝਿੜੀ ਬੋਲ ਦਿੰਦੇ ਆ, ਕੋਈ ਝਿੜਾ ਬੋਲ ਦਿੰਦੇ ਆ। ਐਂ ਕਰਕੇ ਅਲੱਗ-ਅਲੱਗ ਇਲਾਕਿਆਂ 'ਚ ਇਹਨੂੰ ਅਲੱਗ-ਅਲੱਗ ਬੋਲਦੇ ਸੀ। ਇਹ ਪੰਛੀਆਂ ਦੇ ਰੈਣ ਬਸੇਰੇ ਆ ਮਤਲਬ, ਤਾਂ ਪੰਛੀਆਂ ਦੇ ਰੈਣ ਬਸੇਰੇ ਆਕਸੀਜਨ ਦੇ ਸਰੋਤ ਹੈਗੇ ਸਾਰੇ। ਤੇ ਜੇ ਕਿਸੇ ਵੀਰ ਭਰਾ ਨੇ, ਯੂਥ ਕਲੱਬ ਨੇ ਖਾਸ ਕਰਕੇ ਕੋਈ ਇਹੋ ਜਿਹੀ ਕੋਈ ਪਲਾਂਟੇਸ਼ਨ ਕਰਾਉਣੀ ਹੈ ਪੰਜਾਬ ਦੇ ਇਲਾਕੇ 'ਚ, ਮਾਲਵੇ 'ਚ ਖਾਸ ਕਰਕੇ, ਤਾਂ ਸਾਡੇ ਨਾਲ ਫਾਊਂਡੇਸ਼ਨ ਨਾਲ ਸੰਪਰਕ ਕਰ ਸਕਦੇ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।